ਅੰਮ੍ਰਿਤਸਰ ਦੇ ਸਥਾਨਕ ਗੁਰੂ ਨਾਨਕ ਦੇਵ ਹਸਪਤਾਲ ਦੇ ਵਿੱਚ ਫਿਰ ਤੋਂ ਇੱਕ ਵਾਰ ਵੱਡਾ ਹਾਦਸਾ ਵਾਪਰ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਇੱਕ ਔਰਤ ਦਾ ਨਵ ਜੰਮਿਆ ਬੱਚਾ ਲੈ ਕੇ ਇੱਕ ਦੂਸਰੀ ਔਰਤ ਫਰਾਰ ਹੋ ਜਾਂਦੀ ਹੈ। ਘਟਨਾ ਗੁਰੂ ਨਾਨਕ ਦੇਵ ਦੇ ਹਸਪਤਾਲ ਦੇ ਬੇਬੇ ਨਾਨਕੀ ਵਾਰਡ ਦੀ ਹੈ, ਜਿੱਥੇ ਔਰਤ ਬੱਚਾ ਲੈ ਕੇ ਫਰਾਰ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਨਵੇਂ ਜੰਮੇ ਬੱਚੇ ਦੇ ਮਾਤਾ-ਪਿਤਾ ਮਾਝਪੁਰ ਪਿੰਡ ਤੋਂ ਇੱਥੇ ਤਕਰੀਬਨ 15 ਕੁ ਦਿਨ ਪਹਿਲਾਂ ਆਏ ਸਨ ਅਤੇ ਬੇਬੇ ਨਾਨਕੀ ਵਾਰਡ ਦੇ ਵਿੱਚ ਦਾਖਲ ਹੋਏ ਸਨ। ਉਹਨਾਂ ਨੇ ਦੱਸਿਆ ਕਿ ਬੀਤੇ ਦਿਨ ਸ਼ਾਮ 6 ਵਜੇ ਹੀ ਉਹਨਾਂ ਦੇ ਕੋਲ ਇੱਕ ਔਰਤ ਆਈ ਅਤੇ ਕਹਿਣ ਲੱਗੀ ਕਿ ਉਸਦੇ ਘਰ ਵੀ ਭਤੀਜਾ ਹੋਇਆ ਹੈ। ਅਜਿਹੇ ਦਾ ਕਰਕੇ ਉਸਨੇ ਉਹਨਾਂ ਦੇ ਨਾਲ ਜਾਣ ਪਛਾਣ ਵਧਾ ਲਈ ਅਤੇ ਬਾਅਦ ਦੇ ਵਿੱਚ ਬੱਚੇ ਦੇ ਮਾਤਾ-ਪਿਤਾ ਦੇ ਮੁਤਾਬਕ ਸਵੇਰੇ 3 ਵਜੇ ਉਹਨਾਂ ਨੂੰ ਕੁਝ ਸੁੰਘਾ ਕੇ ਉਹ ਉਕਤ ਔਰਤ ਉੱਥੋਂ ਬੱਚਾ ਲੈ ਕੇ ਫਰਾਰ ਹੋ ਗਈ। ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਹਸਪਤਾਲ ਪ੍ਰਸ਼ਾਸਨ ਇਸ ਤੇ ਕੁਝ ਵੀ ਬੋਲਣ ਤੋਂ ਸਾਫ਼ ਇਨਕਾਰ ਕਰ ਰਿਹਾ ਹੈ ਅਤੇ ਉਹਨਾਂ ਦੇ ਵੱਲੋਂ ਹਸਪਤਾਲ ਪ੍ਰਸ਼ਾਸਨ ਅਤੇ ਪੁਲਿਸ ਤੇ ਕਾਰਵਾਈ ਨਾ ਕਰਨ ਦੇ ਵੀ ਗੰਭੀਰ ਦੋਸ਼ ਲਗਾਏ ਨੇ।
ਸਰ, ਬੱਚਾ 6 ਵਜੇ ਦੀ ਸਾਡੀ ਵਾਰਡ 'ਚ ਆ ਕੇ ਬੈਠੀ ਹੈ ਕਿ ਸਾਡਾ ਬੱਚਾ ਨਾ ਤੀਜੀ ਮੰਜ਼ਿਲ ਤੇ ਹੋਇਆ ਵਾ ਤੇ ਉਹ ਮਸ਼ੀਨ ਚਲਾਇਆ ਵਾ।
ਜੀ।
ਬਾਅਦ ਚ ਆ ਕੇ ਸ਼ਾਮੀ ਤੇ ਜ਼ਮੀਨ ਤੇ ਲੇਟ ਗਈ ਹੈ ਤੇ ਕਹਿੰਦੀ ਠੰਡ ਲੱਗਦੀ ਪਈ ਹੈ ਤੇ ਇਹਨਾਂ ਨੇ ਉਹਨਾਂ ਨੂੰ ਚਾਦਰ ਦੇ ਦਿੱਤੀ ਹੈ।
ਅੱਛਾ। ਓਕੇ।
ਥੋੜੀ ਦੇਰ ਬਾਅਦ ਕਹਿੰਦੀ ਹੈ ਕਿ ਥੱਲੇ ਉਹਨਾਂ ਟੈਬਲੇਟ ਨਹੀਂ ਮਿਲਦੀ ਪਈ ਪਰਚੀ ਤੋਂ ਬਗੈਰ, ਤੇ ਮੈਨੂੰ ਕੋਈ ਟੈਬਲੇਟ ਹੈਗੀ ਸਿਰ ਦਰਦ ਦੀ, ਉਹ ਦੇ ਦਿਓ।
ਜੀ।
ਉਹ ਲੈ ਕੇ ਤੇ ਸਾਡੇ ਲਾਗੇ ਲੰਮੇ ਪਈ ਰਹੀ ਹੈ। ਬਾਰ-ਬਾਰ ਉੱਪਰ ਜਾਂਦੀ ਤੀਜੀ ਮੰਜ਼ਿਲ ਤੇ, ਅਗੇ ਬੱਚੇ ਨੂੰ ਵੇਖ ਆਈ, ਉਹ ਮਸ਼ੀਨ 'ਚ ਲੱਗਾ ਵਾ। ਮੈਨੂੰ ਦੋ ਤਿੰਨ ਵਾਰੀ ਕਹਿੰਦੀ ਬੱਚਾ ਆਪਣਾ ਦੇ ਦਿਓ। ਮੈਂ ਕਿਹਾ ਵੀ ਉਹ ਮੈਂ ਸਵਾਉਣ ਲੱਗੀ, ਮੈਂ ਨਾਲ ਸਵਾਇਆ ਸੀ ਉਹਨੂੰ। ਕਹਿੰਦੀ ਬੱਚਾ ਰੋਇਆ। ਮੈਂ ਕਿਹਾ ਰਾਜੇ ਉਹ ਨਹੀਂ ਰੋਂਦਾ, ਮੈਨੂੰ ਪਤਾ ਲੱਗ ਜਾਊਗਾ ਰੋਏਗਾ, ਮੈਂ ਤਾਂ ਵੈਸੇ ਨਹੀਂ ਸੌਂਦੀ ਵੀ। ਧੱਕੇ ਨਾਲ ਦੀਦੀ ਤੁਸੀਂ ਸੌਂ ਜਾਓ। ਮਾੜਾ ਜਿਹਾ ਉਹਨੇ ਮੈਨੂੰ ਨਹੀਂ ਪਤਾ ਲੱਗਾ ਕੀ ਕੀਤਾ, ਚੁੱਕਿਆ ਵਾ। ਮੈਨੂੰ ਕਹਿੰਦੀ ਸੌਂ ਜਾਓ। ਮੈਂ ਦੋ ਵਾਰੀ ਵੇਖਿਆ ਲਾਗੇ ਬੈਠੀ ਹੈ। ਮੈਂ ਜਦ ਤੀਜੀ ਵਾਰੀ ਅੱਖ ਖੋਲ ਕੇ ਵੇਖਿਆ ਤਾਂ ਉਹ ਗਾਇਬ ਹੋ ਗਈ ਉੱਥੋਂ।
ਅੱਛਾ।
ਤੇ 2 ਮਿੰਟਾਂ ਬਾਅਦ ਮੈਂ ਨੀਚੇ ਆ ਕੇ ਵੇਖਿਆ ਤੇ ਮੁੰਡਿਆਂ ਨੇ ਕਿਹਾ ਕਿ ਉਹ ਇੱਥੋਂ ਨਿਕਲ ਗਈ ਹੈ।
ਤੇ ਪਤਾ ਹੀ ਤੁਹਾਨੂੰ ਕੌਣ ਸੀ ਉਹ ਲੇਡੀ?
ਨਹੀਂ, ਉਹ ਕਿਸੇ ਨੂੰ ਨਹੀਂ ਪਤਾ, ਸਿਰਫ ਇੱਕ
ਕੀ ਡਾਕਟਰ ਕੀ ਕਰ ਰਹੀ ਉੱਥੇ?
ਕੁਛ ਨਹੀਂ, ਕੁਛ ਨਹੀਂ ਕੀਤਾ ਕਿਸੇ ਨੇ ਵੀ ਉੱਥੇ। ਬਸ ਇਹੀ ਕਹੀ ਜਾਂਦੀ ਕਿ ਸਾਡਾ ਬੱਚਾ ਉੱਪਰ ਹੈ ਤੇ ਉੱਪਰ ਨਾ ਰਸ਼ ਹੈਗਾ ਤੇ ਮੈਂ ਥੱਲੇ ਖੁੱਲੀ ਜਗ੍ਹਾ 'ਚ ਲੰਮੇ ਪੈਣਾ ਹੈ।
ਉਸ ਟਾਈਮ ਗੇਟ ਤੇ ਸਿਕਿਉਰਿਟੀ ਮੌਜੂਦ ਸੀ?
ਕੁਛ ਨਹੀਂ ਸੀਗਾ ਕੁਛ।
ਤੇ ਕਿਹੜੀ ਜਗ੍ਹਾ ਤੋਂ ਤੁਸੀਂ ਆਏ ਜੇ?
ਮੈਂ ਸੁਲਤਾਨਵਿੰਡ ਤੋਂ।
ਤੇ ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਇਲਾਜ ਕਰਾਉਣ?
ਸਰ, 15 ਦਿਨ ਹੋ ਗਏ ਸਾਨੂੰ ਆਇਆ ਨੂੰ, ਅੱਜ 16ਵਾਂ ਦਿਨ ਹੈ।
ਅੱਛਾ, ਕਿੰਨੀ ਦੇਰ ਬਾਅਦ ਬੱਚਾ ਮਿਲਿਆ?
ਬੱਚਾ ਜਿਹੜਾ
14 ਸਾਲ ਬਾਅਦ ਉਹਨਾਂ ਦੇ ਬੱਚਾ ਆਇਆ।
ਅੱਛਾ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਸਾਡੀ ਮੰਗ ਹੈ ਕਿ ਸਾਡਾ ਬੱਚਾ ਸਾਨੂੰ ਮਿਲਣਾ ਚਾਹੀਦਾ ਵਾ, ਕਿਉਂਕਿ ਉਹਨਾਂ ਦੀ ਮੰਮਾ ਦਾ ਆਪਰੇਟ ਹੋਇਆ ਤੇ ਮੈਂ ਉਹਨਾਂ ਨੂੰ ਕੀ ਜਵਾਬ ਦਊਂਗੀ।
ਠੀਕ ਹੈ।
ਸਰ, ਮੇਰਾ ਬੱਚਾ ਨਾ ਇੱਥੋਂ ਰਾਤ 3 ਵਜੇ ਇੱਥੋਂ ਲੇਡੀਜ਼ ਲੈ ਗਈ ਹੈਗੀ ਆ, ਠੀਕ ਹੈ ਜੀ।
ਕਿਹੜੀ ਜਗ੍ਹਾ ਤੋਂ ਲੈ ਕੇ ਆਈ ਹੈ ਭਾਜੀ?
ਦੂਜੀ ਮੰਜ਼ਿਲ ਤੇ ਬੇਬੇ ਨਾਨਕ।
ਦੂਜੀ ਮੰਜ਼ਿਲ ਤੋਂ, ਬੇਬੇ ਨਾਨਕੀ hospital ਤੋਂ।
ਅੱਛਾ, ਕੀ ਫਿਰ ਪਤਾ ਕਿੱਦਾਂ ਲੱਗਾ ਤੁਹਾਨੂੰ?
ਸਰ, ਉਹ
ਉਹ ਸਰ ਇੱਥੇ ਕਹਿ ਰਹੀ ਸੀ ਵੀ ਮਤਲਬ ਕਿ ਮੇਰਾ ਇੱਥੇ ਨਾ ਭਤੀਜਾ ਹੋਇਆ ਵਾ, ਠੀਕ ਹੈ ਜੀ।
ਜੀ।
ਉਹ ਸਾਡੇ ਲਾਗੇ ਬੈਠੀ ਹੈਗੀ ਸੀ ਤੇ ਉਹ ਸਾਨੂੰ ਪਤਾ ਨਹੀਂ ਕੀ ਸੰਘਾ ਕੇ ਤੇ ਲੈ ਕੇ ਗਾਂਹ ਗਈ ਆ। ਕਿਸੇ ਸਿਕਿਉਰਿਟੀ ਗਾਰਡ ਨੇ, ਕਿਸੇ ਨੇ ਕਾਰਵਾਈ ਨਹੀਂ ਪਾਈ ਹੈਗੀ। ਸਵੇਰ ਦੇ ਮੈਂ ਕੈਮਰੇ ਚੈੱਕ ਕਰਨ ਵਾਸਤੇ ਕਹਿਣ ਡਿਆ, 3 ਵਜੇ ਦਾ ਬੱਚਾ ਮੇਰਾ ਗਾਇਬ ਹੋਇਆ ਵਾ ਤੇ ਅਜੇ ਤੱਕ ਕੋਈ ਕੈਮਰਾ ਮੈਨੂੰ ਚੈੱਕ ਕਰਕੇ ਨਹੀਂ ਦੇਣਾ। ਨਾ ਕੋਈ ਪੁਲਿਸ ਕਾਰਵਾਈ ਕਰਨ ਡਈ ਆ, ਨਾ ਕੋਈ ਇੱਥੋਂ ਡਾਕਟਰ ਕਾਰਵਾਈ ਕਰਨ ਡਿਆ, ਨਾ ਕੋਈ ਸਿਕਿਉਰਿਟੀ ਗਾਰਡ ਕਾਰਵਾਈ ਕਰਨ ਡਿਆ। ਮੇਰਾ ਬੱਚਾ ਲੱਭਣਾ ਚਾਹੀਦਾ, ਜਿੱਥੋਂ ਮਰਜ਼ੀ ਲੱਭ ਕੇ ਦੇਣਾ।
ਕਿੰਨਾ ਚਿਰ ਹੋਇਆ ਤੁਹਾਨੂੰ ਦਾਖਲ ਹੋਇਆ ਨੂੰ ਉੱਥੇ?
ਕਿੰਨੇ ਤਰੀਕ? 15 ਦਿਨ ਹੋ ਗਏ ਜੀ ਅੱਜ ਦਾਖਲ ਹੋਇਆ ਨੂੰ।
ਵਾਰਡ ਨੰਬਰ ਕਿੰਨੇ ਸੀ ਜੀ?
ਵਾਰਡ ਨੰਬਰ 2 ਸੀ।
ਹੁਣ ਕੀ ਮੰਗ ਕਰਦੇ ਜੀ?
ਮੇਰਾ ਬੱਚਾ ਲੱਭਣਾ ਚਾਹੀਦਾ ਜੀ ਪ੍ਰਸ਼ਾਸਨ ਕੋਲ।
ਜਿਨ੍ਹਾਂ ਵੱਲੋਂ ਬੱਚਾ ਖੜਾ ਹੈ ਕਿ ਤੁਹਾਨੂੰ ਕੋਈ ਪਛਾਣ ਹੈਗੀ ਉਹਨਾਂ ਦੀ?
ਹਾਂਜੀ, ਹੈਗੀ ਹੈ ਜੀ।
ਤੇ ਕੋਈ ਵਾਕਫ ਸੀ ਤੁਹਾਡੇ ਜੀ ਜਾਂ
ਨਹੀਂ ਜੀ ਨਹੀਂ, ਕੋਈ ਵਾਕਫ ਵੀ ਨਹੀਂ। ਮੈਂ 3 ਵਜੇ ਰਾਤ ਦਾ ਜਾਗਦਾ ਪਿਆ ਅਸੀਂ ਤਿੰਨੇ ਜਣੇ ਰਾਤ ਦੇ ਜਾਗਣ ਡਏ ਹਾਂ, ਠੀਕ ਹੈ ਜੀ।
ਤੇ ਕਿੱਥੋਂ ਆਏ, ਕੋਈ ਪਤਾ ਲੱਗਾ ਕਦੋਂ ਦੇ ਤੁਹਾਡੇ ਵਾਕਫ ਬਣੇ ਜਾਂ ਕਿੱਦਾਂ?
ਨਹੀਂ ਜੀ, ਸਾਡੀ ਕੋਈ ਕਿਸੇ ਨਾਲ ਵਾਕਫੀ ਨਹੀਂ ਹੈਗੀ, ਠੀਕ ਹੈ ਜੀ।
ਤੁਹਾਡੇ
ਉਹ ਸਾਨੂੰ ਕੋਈ ਚੀਜ਼ ਸੰਘਾ ਕੇ ਲੈ ਕੇ ਤੇ ਬੱਚਾ ਲੈ ਕੇ ਗਾਂਹ ਗਏ ਆ।
ਤੁਹਾਡੇ ਸੰਪਰਕ 'ਚ ਕਿੱਦਾਂ ਆਏ ਜੀ ਇਹ ਲੋਕ?
ਹਾਂਜੀ।
ਤੁਹਾਡੇ ਸੰਪਰਕ 'ਚ ਕਿੱਦਾਂ ਆਏ?
ਸਾਨੂੰ ਕਹਿੰਦੇ ਸੀ ਵੀ ਮਤਲਬ ਕਿ ਸਾਡਾ ਨਾ ਇੱਥੇ ਬੇਬੀ ਹੋਇਆ, ਮਤਲਬ ਕਿ ਸਾਡੇ ਵੱਡੇ ਭਾਜੀ ਦੇ ਘਰੇ ਤੇ ਤੀਸਰੀ ਮੰਜ਼ਿਲ ਤੇ।
ਅੱਛਾ। ਅੱਛਾ।
ਉੱਥੇ ਬਾਰ-ਬਾਰ ਆਉਂਦੇ ਸੀ, ਬਾਰ-ਬਾਰ ਜਾਂਦੇ ਸੀ, ਠੀਕ ਹੈ ਜੀ। ਉਹ ਰਾਤ ਦੇ 6 ਵਜੇ ਦੇ ਖੜੇ ਉੱਥੇ ਰਹੇ ਆ, ਠੀਕ ਹੈ। ਤੜਕੇ 3 ਵਜੇ ਸਾਡਾ ਬੱਚਾ ਗਾਇਬ ਕਰਕੇ ਲੈ ਗਿਆ।
ਤੁਸੀਂ ਕਿਹੜੀ ਜਗ੍ਹਾ ਤੋਂ ਆਏ ਇੱਥੇ ਇਲਾਜ ਕਰਾਉਣ ਲਈ?
ਮੈਂ ਮੱਜੂਪੁਰ ਤੋਂ ਆਇਆ ਜੀ, ਝਬਾਲ ਕਲਾਂ ਤੋਂ।
ਕੀ ਮੰਗ ਕੀ ਕਰਦੇ ਹੋ ਜੀ?
ਮੇਰਾ ਬੱਚਾ ਲੱਭਣਾ ਚਾਹੀਦਾ ਸੀ ਸਰ। ਪ੍ਰਸ਼ਾਸਨ ਅਗਾੜੀ ਮੇਰੀ ਇਹੀ ਮੰਗ ਆ ਵੀ ਮੇਰਾ ਬੱਚਾ ਜਿੱਥੋਂ ਵੀ ਮਤਲਬ ਕਿ ਮੇਰਾ ਬੱਚਾ ਲੱਭ ਕੇ ਦੇਣ।
ਪੁਲਿਸ ਕੀ ਕਹਿ ਰਹੀ ਹੈ ਤੁਹਾਨੂੰ?
ਪੁਲਿਸ ਮੇਰੀ ਕੋਈ ਕਾਰਵਾਈ ਨਹੀਂ ਪਾਉਣ ਡਈ, ਨਾ ਕੋਈ ਇੱਥੋਂ ਦੇ ਕੋਈ ਸਿਕਿਉਰਿਟੀ ਗਾਰਡ, ਨਾ ਕੋਈ ਇੱਥੋਂ ਦੇ ਡਾਕਟਰ ਕੋਈ ਕਾਰਵਾਈ ਨਹੀਂ ਕਰਨ ਡਿਆ ਮੇਰੇ ਤੇ।
ਠੀਕ ਹੈ ਜੀ।
ਸਾਰਾ ਟਾਈਮ ਦੇ ਰਹੇ ਆ, ਬਾਕੀ ਕੋਈ ਕਾਰਵਾਈ ਨਹੀਂ ਹੈ। ਜੇ ਕਿਸੇ ਨੂੰ ਕਿਹਾ ਸੀਸੀਟੀਵੀ ਕੈਮਰੇ ਚੈੱਕ ਕਰਵਾਓ, ਉਹ ਨਹੀਂ ਕਰਵਾਉਣ ਡਏ।
ਠੀਕ ਹੈ।
ਮੈਨੂੰ ਬੱਚਾ ਚਾਹੀਦਾ, ਮੈਨੂੰ 14 ਸਾਲ ਬਾਅਦ ਬੱਚਾ ਮਿਲਿਆ ਹੈਗਾ ਵਾ।
ਇਸ ਤਰ੍ਹਾਂ ਹਾਲਾਤ ਦੇਖਣ ਨੂੰ ਸਿਕਿਉਰਿਟੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਇਸ ਤਰ੍ਹਾਂ ਕਿ ਸਰਕਾਰ ਵੱਡੇ ਵੱਡੇ ਦਾਅਵੇ ਕਰ ਰਹੀ ਹੈ ਕਿ ਸਿਕਿਉਰਿਟੀ ਹੈਵੀ ਹੈ।
ਸਾਰੇ ਇੱਥੇ ਅਣਗਹਿਲੀ ਹੈਗੀ ਆ, ਰੋਜ਼ ਚੋਰ ਫੜੇ ਜਾਂਦੇ ਇੱਥੇ, ਮਤਲਬ ਕਿ ਕੋਈ ਟੂਟੀਆਂ ਚੁੱਕ ਕੇ ਲੈ ਜਾਂਦੇ, ਪੁਲਿਸ ਉੱਥੋਂ ਸਿਕਿਉਰਿਟੀ ਗਾਰਡ ਫੜ ਕੇ ਲੈ ਕੇ ਆਉਂਦੇ, ਇੱਥੋਂ ਛੱਡ ਦਿੰਦੇ ਹੈਗੇ ਆ। ਕੋਈ ਕਿਸੇ ਦੀ ਕਾਰਵਾਈ ਨਹੀਂ ਹੈਗੀ ਸੀ। ਖੜਿਆ ਇਹਨਾਂ ਵੀ ਰਲ ਕੇ ਕੰਮ ਕਰਾਇਆ ਹੈਗਾ, ਠੀਕ ਹੈ ਜੀ, ਤਦੇ ਕੋਈ ਐਕਸ਼ਨ ਨਹੀਂ ਲੈ ਰਹੇ।
ਇੱਥੇ ਨਾ ਕੋਈ ਲੇਡੀਜ਼ ਇਹਨਾਂ ਦੇ ਕੋਲ ਪਹਿਲਾਂ ਬੈਠੇ ਸੀ ਤੇ ਇਹਨਾਂ ਦਾ ਜਿਹੜਾ ਉਹ ਗੁਰਪ੍ਰੀਤ ਸਿੰਘ ਮੁੰਡਾ, ਉਹਨੇ ਬੱਚਾ ਜਿਹੜਾ ਸੀ ਇਹਨੂੰ ਲੇਡੀਜ਼ ਨੂੰ ਫੜਾ ਕੇ ਤੇ ਬਾਥਰੂਮ ਕਰਨ ਗਿਆ ਸੀ, ਤੇ ਉਹ ਜਦੋਂ ਇਹ ਬਾਥਰੂਮ ਕਰਕੇ ਆਇਆ ਤਾਂ ਬੱਚਾ ਚੁੱਕ ਕੇ ਜਨਾਨੀ ਜਿਹੜੀ ਲੈ ਗਈ। ਤੇ ਬਾਕੀ ਸੀਸੀਟੀਵੀ ਫੁਟੇਜ ਆ ਗਈ ਹੈ ਤੁਹਾਡੇ ਸਾਹਮਣੇ ਹੀ ਹੈ, ਤੇ ਜੋ ਬਣਦੀ ਕਾਰਵਾਈ ਕਰਕੇ ਛੇਤੀ ਤੋਂ ਛੇਤੀ ਬੱਚਾ ਜਿਹੜਾ ਬਰਾਮਦ ਕੀਤਾ ਜਾਵੇਗਾ।
ਸਰ, ਕਿੱਥੋਂ ਦਾ ਪਰਿਵਾਰ ਸੀ ਇਹ ਜਿਹੜਾ?
ਇਹ ਮੱਜੂਪੁਰਾ ਪਿੰਡ ਹੈ ਜੀ, ਤਰਨਤਾਰਨ ਜ਼ਿਲ੍ਹੇ ਦਾ ਹੈ।
ਸਰ, ਕਿੰਨੇ ਬੰਦੇ ਸੀ ਇਹ ਮੌਕੇ ਤੇ ਪਤਾ ਲੱਗਾ?
ਉਹ ਫੁਟੇਜ ਦੇ ਹਿਸਾਬ ਨਾਲ ਤੇ ਦੋ ਕੁ ਜਣੇ ਨੇ ਤੇ ਇਹ ਤਿੰਨ ਦੱਸਦੇ ਨੇ ਜੋ ਫੁਟੇਜ ਕੈਮਰੇ ਜੋ।
ਕਾਰਵਾਈ ਕੀਤੀ ਜਾਏਗੀ?
ਕਾਰਵਾਈ ਹੁਣ ਇਹਨਾਂ ਕੋਲ ਦਰਖਾਸਤ ਜੋ ਵੀ ਇਹ ਦੇਣਗੇ, ਬਣਦੀ ਕਾਰਵਾਈ ਕਰਕੇ ਤੇ ਬੱਚੇ ਦੀ ਭਾਲ ਕੀਤੀ ਜਾਏਗੀ।
ਕਿੰਨੇ ਵਜੇ ਟਾਈਮ ਸੀ ਇਹ ਜਿਹੜਾ ਪਤਾ ਲੱਗਾ ਕੁਛ?
ਇਹ ਸਵੇਰੇ 4 ਵਜੇ ਸਾਡੇ ਕੋਲ ਆਏ ਨੇ ਉੱਥੇ ਜੀ, ਤੇ ਇਹ ਕੰਮ 3:51 ਤੇ ਹੋਇਆ, ਤੁਹਾਡੇ ਸਾਹਮਣੇ ਫੁਟੇਜ ਕੱਢ
ਇਹ ਸਰ ਕਦੋਂ ਐਡਮਿਟ ਹੋਏ ਗੁਰੂ ਨਾਨਕ hospital, ਪਤਾ ਲੱਗਾ?
ਇਹ ਕੱਲ੍ਹ 6 ਤਰੀਕ ਦੇ ਮੇਰਾ ਬੱਚਾ ਹੋਇਆ ਤੇ ਇੱਕ ਦਿਨ ਪਹਿਲਾਂ।
SMZ News ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ।